ਰੋਸ਼ਨੀ ਅਤੇ ਖੁਸ਼ੀ ਦਾ ਤਿਉਹਾਰ ਦੀਵਾਲੀ ਇਸ ਵਾਰ ਵੀ ਲੋਕਾਂ 'ਚ ਉਲਝਣ ਦਾ ਕਾਰਨ ਬਣਿਆ ਹੋਇਆ ਹੈ ਕਿ ਦੀਵਾਲੀ 20 ਅਕਤੂਬਰ ਨੂੰ ਮਨਾਈ ਜਾਏਗੀ ਜਾਂ 21 ਅਕਤੂਬਰ ਨੂੰ। ਦੱਸਣਯੋਗ ਗੱਲ ਹੈ ਕਿ ਦੀਵਾਲੀ ਦਾ ਤਿਉਹਾਰ ਕਾਰਤਿਕ ਮਹੀਨੇ ਦੀ ਮੱਸਿਆ ਤਿਥੀ ਨੂੰ ਮਨਾਇਆ ਜਾਂਦਾ ਹੈ। ਇਸ ਸਾਲ ਇਹ ਤਿਥੀ 20 ਅਕਤੂਬਰ 2025 ਦੀ ਦੁਪਹਿਰ 3:44 ਮਿੰਟ ਤੋਂ ਸ਼ੁਰੂ ਹੋ ਕੇ 21 ਅਕਤੂਬਰ ਸ਼ਾਮ 5:43 ਮਿੰਟ ਤੱਕ ਰਹੇਗੀ, ਯਾਨੀ ਕਿ ਮੱਸਿਆ 2 ਦਿਨ ਪੈ ਰਹੀ ਹੈ, ਜਿਸ ਕਾਰਨ ਇਸ ਤਿਉਹਾਰ ਦੀ ਤਰੀਕ ਨੂੰ ਲੈ ਕੇ ਉਲਝਣ ਬਣੀ ਹੋਈ ਹੈ। ਹਿੰਦੂ ਧਰਮ 'ਚ ਜ਼ਿਆਦਾਤਰ ਤਿਉਹਾਰ ਜੋ ਹੈ ਉਦੈ ਤਰੀਕ, ਜੋ ਸੂਰਜ ਉਦੈ ਸਮੇਂ ਮੌਜੂਦ ਰਹੇ, ਉਹਨੂੰ ਹੀ ਪ੍ਰਮੁੱਖ ਮੰਨਿਆ ਜਾਂਦਾ ਹੈ। ਪਰ ਦੀਵਾਲੀ ਉਸ ਤੋਂ ਵੱਖਰੀ ਹੈ, ਕਿਉਂਕਿ ਇਹ ਤਿਉਹਾਰ ਰਾਤ ਦੇ ਸਮੇਂ ਮਨਾਇਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਦੀਵਾਲੀ ਦੀ ਲਕਸ਼ਮੀ ਪੂਜਾ ਪ੍ਰਦੋਸ਼ ਕਾਲ ਅਤੇ ਨਿਸ਼ੀਤ ਕਾਲ 'ਚ ਕੀਤੀ ਜਾਂਦੀ ਹੈ, ਜੋ ਇਸ ਸਾਲ 20 ਅਕਤੂਬਰ ਦੀ ਮੱਸਿਆ ਨਾਲ ਮਿਲ ਰਹੇ ਹਨ। ਜੋ ਲੋਕ ਆਪਣੇ ਦਫ਼ਤਰਾਂ ਜਾਂ ਕਾਰੋਬਾਰੀ ਸਥਾਨਾਂ ਤੇ ਸਵੇਰੇ ਲਕਸ਼ਮੀ ਪੂਜਾ ਕਰਦੇ ਹਨ, ਉਹ 21 ਅਕਤੂਬਰ ਦੀ ਸਵੇਰ ਤੱਕ ਵੀ ਪੂਜਾ ਕਰ ਸਕਦੇ ਹਨ, ਕਿਉਂਕਿ ਮੱਸਿਆ ਤਿਥੀ ਉਸ ਦਿਨ ਸ਼ਾਮ 5:43 ਮਿੰਟ ਤੱਕ ਮੌਜੂਦ ਰਹੇਗੀ। 21 ਅਕਤੂਬਰ, ਹਾਂਜੀ, 21 ਅਕਤੂਬਰ ਸ਼ਾਮ ਤੱਕ ਮੱਸਿਆ ਰਹਿਣ ਨਾਲ ਜੋ ਗੋਵਰਧਨ ਪੂਜਾ ਹੈ, ਉਹ 22 ਅਕਤੂਬਰ ਨੂੰ ਮਨਾਈ ਜਾਵੇਗੀ। ਇਸੇ ਦਿਨ ਪ੍ਰਤੀਪਦਾ ਵੀ ਰਹੇਗੀ। ਇਸੇ ਤਰ੍ਹਾਂ ਭਾਈ ਦੂਜ ਦਾ ਤਿਉਹਾਰ ਜੋ ਹੈ 23 ਅਕਤੂਬਰ ਨੂੰ ਮਨਾਇਆ ਜਾਵੇਗਾ।